ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਅੱਜ ਹੁਣ ਤੁਹਾਨੂੰ ਇੱਕ ਲੋਕ ਗੀਤ ਸੁਣਾਉਂਦੇ ਹਾਂ। ਇਹ ਪਤੀ ਪਤਨੀ ਦਾ ਹੈ ਤੇ ਆਓ ਰਲ ਮਿਲ ਕੇ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੀਏ ਜੀ। ਆਪ ਤੇ ਤੁਰ ਗਿਓ ਪਰਦੇਸ, ਵੇ ਸਿੰਘ ਜੀ ਰੋੜੇ ਬੂਟਾ, ਵੇ ਸਿੰਘ ਜੀ ਰੋੜੇ ਬੂਟਾ ਲਾਵੇ ਗਿਓ। ਅਸੀਂ ਨਾ ਮਾਣੀ ਉਹਦੀ ਛਾਂ, ਵੇ ਸਿੰਘ ਜੀ ਲੋਕਾਂ ਭਾਣੇ, ਵੇ ਸਿੰਘ ਜੀ ਲੋਕਾਂ ਭਾਣੇ ਲਾਵੇ ਗਿਓ। ਤੋਤੇ ਤੇ ਮੈਨਾਂ ਦੀ ਪਰੀਤ, ਵੇ ਸਿੰਘ ਜੀ ਉਹਨਾਂ ਮੌਜਾਂ, ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਤੇ ਤੁਰ ਗਿਓ ਪਰਦੇਸ, ਵੇ ਸਿੰਘ ਜੀ ਰੋੜੇ ਖੂਹਾ, ਵੇ ਸਿੰਘ ਜੀ ਰੋੜੇ ਖੂਹਾ ਲਾਵੇ ਗਿਓ। ਅਸੀਂ ਨਾ ਪੀਤਾ ਉਹਦਾ ਨੀਰ, ਵੇ ਸਿੰਘ ਜੀ ਲੋਕਾਂ ਭਾਣੇ, ਵੇ ਸਿੰਘ ਜੀ ਲੋਕਾਂ ਭਾਣੇ ਲਾਵੇ ਗਿਓ। ਜੇਠ ਮਹਿਰੇ ਤੇ ਮਹਿਰੀ ਦੀ ਪਰੀਤ, ਵੇ ਸਿੰਘ ਜੀ ਉਹਨਾਂ ਮੌਜਾਂ, ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਤੇ ਤੁਰ ਗਿਓ ਪਰਦੇਸ, ਵੇ ਸਿੰਘ ਜੀ ਰੋੜੇ ਮਹਿਲ, ਵੇ ਸਿੰਘ ਜੀ ਰੋੜੇ ਮਹਿਲ ਪਵਾਵੇ ਗਿਓ। ਅਸਾਂ ਨਾ ਮਾਣੀ ਉਹਦੀ ਬਹਾਰ, ਵੇ ਸਿੰਘ ਜੀ ਲੋਕਾਂ ਭਾਣੇ, ਵੇ ਸਿੰਘ ਜੀ ਲੋਕਾਂ ਭਾਣੇ ਪਾਵੇ ਗਿਓ। ਜੇਠ ਜਠਾਣੀ ਦੀ ਪਰੀਤ, ਵੇ ਸਿੰਘ ਜੀ ਉਹਨਾਂ ਮੌਜਾਂ, ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਤੇ ਤੁਰ ਗਿਓ ਪਰਦੇਸ, ਵੇ ਸਿੰਘ ਜੀ ਰੋੜੇ ਬਾਗ, ਵੇ ਸਿੰਘ ਜੀ ਖੇਤੀ ਬਾਗ ਲਵਾਵੇ ਗਿਓ।
ਅਸੀਂ ਨਾ ਕੀ ਮਾਣੀ ਉਹਦੀ ਛਾਂ, ਵੇ ਲੋਕ ਸਿੰਘ ਜੀ ਲੋਕਾਂ ਭਾਣੇ, ਵੇ ਸਿੰਘ ਜੀ ਲੋਕਾਂ ਭਾਣੇ ਲਾਵੇਗੀਆਂ। ਸੱਸ ਤੇ ਸਹੁਰੇ ਦੀ ਪਰੀਤ, ਵੇ ਸਿੰਘ ਜੀ ਉਹਨਾਂ ਮੌਜਾਂ, ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਤੇ ਤੁਰ ਗਈ ਉਹ ਪਰਦੇਸ, ਵੇ ਸਿੰਘ ਜੀ ਰੋੜੇ ਸੜਕ, ਵੇ ਸਿੰਘ ਜੀ ਰੋੜੇ ਸੜਕ ਬਣਾਵੇਗੀਆਂ। ਅਸਾਂ ਨਾ ਕੀਤੀ ਓਥੇ ਸੈਰ, ਵੇ ਸਿੰਘ ਜੀ ਲੋਕਾਂ ਭਾਣੇ, ਵੇ ਸਿੰਘ ਜੀ ਲੋਕਾਂ ਭਾਣੇ ਬਣਾਵੇਗੀਆਂ। ਦੇਰ ਦਰਾਣੀ ਦੀ ਪਰੀਤ, ਵੇ ਸਿੰਘ ਜੀ ਉਹਨਾਂ ਮੌਜਾਂ, ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਤੁਸੀਂ ਇਹਦਾ ਆਨੰਦ ਮਾਣੋ ਤੇ ਮੈਨੂੰ ਦਿਓ ਆਗਿਆ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।